ਲੋ ਬਾਈ, ਲੱਗਿਆ ਹੜੰਬਾ ਲੱਗਣ ਦੁਬਾਰਾ ਤੋਂ ਫੇਰ। ਆਹ ਹੈ ਬਾਈ ਵਿਲੇਜ ਲਾਈਫ, ਇੱਕਣਾ ਚੱਲਦਾ ਕੰਮ। ਟਰੈਕਟਰ ਖੜਾਤਾ ਤੇ ਪੱਲੜ ਲੱਗਿਆ ਵਿਛਣ ਫਟਾ ਦੀ ਫਟ। ਮੌਸਮ ਨੂੰ ਦੇਖਦੇ ਹੋਏ ਬਾਈ ਸਭ ਪਾਸੇ ਹੀ ਤੁਹਾਨੂੰ ਪਤਾ ਕੰਮ ਜ਼ੋਰਾਂ ਤੇ ਚੱਲਦਾ। ਹਲੋ, ਉਹ ਵਿੱਚੇ ਖੋਲ ਲੈ ਪਤੰਦਰ, ਟੋਟੇ ਆ ਇਹਦੇ ਚ। ਹਲੋ, ਆਹ ਦੇਖੋ ਬਾਈ, ਬੰਦੇ ਇੱਕ ਗੱਲਾਂ ਕਾਇਮ ਕਰਨੇ ਔਖੇ। ਆਹ ਦੇਖੋ, ਟਰੈਕਟਰ ਸਟਾਰਟ ਖੜਾ ਤੇ ਇੱਧਰ ਬਾਈ ਫਸਲਾਂ ਵੀ ਆਲੇ ਦੁਆਲੇ। ਹਲੋ। ਚਲੋ ਬਸ ਬਸ, ਇੱਕੋ ਚਾਹੀਦੀ ਬੱਲੀ ਬਸ। ਆਹ ਟੁੱਟੇ ਆ ਬਾਈ। ਲੋ ਬਾਈ, ਚੱਲਦਾ ਕੰਮ। ਲੈ ਬਾਈ, ਬੰਦੇ ਲਾਉਣੇ ਆ ਪੂਰੇ ਕੈਮੀ ਦੇ ਨਾਲ। ਚੱਲ ਬਈ, ਉਹ ਵੀ ਫੁੱਲ ਬਟਾ ਫੁੱਲ ਤਿਆਰੀ ਕਰ ਲੈ ਬਾਈ। ਆਪਣੇ ਆਪਣੇ ਇਹਨਾਂ ਨੇ ਹੱਥਾਂ ਨੂੰ ਪਾ ਲਏ ਦਸਤਾਨੇ। ਪਿੜ ਲੱਗਣਾ ਪਹਿਲਾਂ, ਪਿੜ ਲੱਗਣਾ ਪਿੱਛੇ ਹਨਾ।
ਹਾਂ, ਬੈਠ ਲਗਾ।
ਬਸ ਲਾ ਦੇ, ਬਣਾ ਦੇ ਫਟਾ ਦੀ ਫਟ। ਇੱਕ ਗੇਲਾ ਕੰਮ ਆ ਬਾਈ, ਸ਼ੁਰੂ ਕਰਨਾ ਥੋੜਾ ਜਿਹਾ ਔਖਾ, ਫਿਰ ਜਦ ਚੱਲ ਪਿਆ ਫਿਰ ਪੂਰਾ। ਉਹ ਬਾਈ ਕਾਲੇ ਬਾਈ ਦੀ ਕੰਬਾਈਨ ਵਿੱਚੇ ਵਿੱਚ ਉਹ ਜਾ ਰਹੀ ਹੈ ਇਹ, ਆਹ ਦੇਖੋ। ਆਹ ਲਓ, ਆਹ ਲੈ ਬਾਈ, ਸੈਟਿੰਗ ਚੱਲ ਰਹੀ ਹੈ ਹਲੇ। ਲੈ ਭਾਈ, ਚੱਕ ਦੋ ਬਈ, ਚੱਕ ਦੋ ਫੱਟੇ, ਚੱਕ ਫੌਜੀ। ਇਹ ਆਹ ਦੇ ਬਾਈ, ਫਟਾ ਦੀ ਫਟ ਕਹਿਣਾ ਪੈਂਦਾ ਵੀ ਚਲੋ। ਇਹ ਧੀਰੇ ਬਾਈ ਨੂੰ ਬਾਈ ਐਂ ਵੀ ਫਟਾ ਦੀ ਫਟ ਇੱਕ ਗੇਲਾ ਕੰਮ ਚੱਲ ਪਵੇ। ਆਹ ਦੇਖ ਬਾਈ, ਆਲੇ ਦੁਆਲੇ ਇੱਕਣਾ ਲੱਗਣੀਆਂ ਭਰੀਆਂ, ਇਹ ਐਂ ਖੜਮੀ। ਹਾਂ, ਪਾ ਲਾ ਦਸਤਾਨੇ। ਅੱਛਾ, ਪੁੱਠੇ ਸਿੱਧੇ ਹੋਣ ਲੱਗਿਆ ਵਾ ਹੈ ਦਸਤਾਨੇ। ਲੈ ਬਾਈ, ਲੈ ਬਾਈ, ਨੇੜੇ ਨੇੜੇ ਵਾਲੀਆਂ, ਇੱਧਰ ਵਾਲੀਆਂ ਗਰਦੇ ਵਾਲੀਆਂ ਚੱਕ ਲੈਣੀਆਂ ਤੇ ਪਹਿਲਾਂ। ਚੱਲ ਬਾਕੀ ਤੁਹਾਨੂੰ ਜ਼ਿਆਦਾ ਨੌਲੇਜ ਆ। ਹਰੇਸਾ ਦੇ ਹੁੰਦੇ ਆ ਬਾਈ ਟਰੈਕਟਰ ਨੂੰ ਉੱਧਰ। ਚੱਕ ਬਾਈ, ਹੁਣ ਤਾਂ ਭਰੀ ਹੌਲੀ ਹੋਈ ਵੀ ਹੈ ਨਾ, ਪੂਰੀ ਪੱਕੀ ਦੀ ਨਾ ਕਣਕ, ਇਹਦੇ ਕਰਕੇ। ਠੀਕ ਨੀ। ਆ ਬਾਈ ਸੂਰਜ ਬੱਦਲ ਉਰਲੇ ਹੋਈ ਜਾਂਦਾ ਹੈ, ਸੋ ਇਸ ਕਰਕੇ ਮੌਸਮ ਠੰਡਾ ਹੋਈ ਜਾਂਦਾ। ਚਲੋ ਕੱਢਣ ਵਾਲਿਆਂ ਖਾਤਰ ਵਧੀਆ ਹੈ, ਠੀਕ ਨੀ। ਆਹ ਦੇਖ ਉੱਧਰ ਛੇੜੀ ਜਾਂਦਾ, ਉਹ ਕਰ ਲੈਣ ਦੇ ਕੰਮ ਇਹਦੇ, ਕਿਉਂ ਕੱਪੜੇ ਪਾੜੀ ਜਾਂਦਾ ਹੈ? ਕਿ ਸ਼ਰਟ ਦੇਖਦਾ ਕਿੰਨੀਆਂ ਪਾਈਆਂ।
ਆ ਦੇਖਦਾ ਵੀ ਦੇਖ ਤਾਂ ਸਹੀ, ਵਾਲੀ ਮੱਕੀ ਦੀ ਰੋਟੀ ਵਰਗੀ ਮੋਟੀ ਪਈ ਆ, ਦੱਸ ਇਹਨੂੰ ਭਾਵੇਂ ਬਣ ਕੇ
ਗੱਲ ਪੱਕੀ ਆ ਬਾਈ, ਹੈ ਮੋਟੀ ਆ ਬਾਈ ਚੰਦ ਬਾਈ, ਪਰ ਇਹ ਜਾਂ ਠੰਡੀ ਹੋ ਗਈ ਹੈ ਕਹਿੰਦਾ ਇੱਕ ਗੇਲਾਂ ਭਿੱਜ ਕੇ।
ਇੱਕ ਵਾਰ ਗਰਮੀ ਆ ਗਈ ਤਾਂ ਫੇਰ ਸਵਾਦ ਆ।
ਹਾਂ ਹਨਾ ਬਾਈ।
ਓਏ ਚਲੋ ਆ ਓਏ,
ਚਲੋ ਵੀ ਚਲੋ ਚਲੋ, ਹੋ ਗਿਆ ਬਾਈ। ਇਹ ਲੋ ਭਾਈ ਬਾਬੇ ਦਾ ਨਾਂ, ਵਾਹਿਗੁਰੂ ਸੱਚਾ ਪਾਤਸ਼ਾਹ।
ਤੂੰ ਆ ਜਾ ਹੁਣ
ਆ ਲੈ ਬੰਦਿਆਂ ਨੂੰ ਫੋਨ ਕਰਨੇ ਪੈਂਦੇ ਵਿੱਚੇ ਵਿੱਚ ਬਾਈ, ਠੀਕ ਨੇ ਕਹਿੰਦੇ।
ਯਾਰ। ਪਤਾ ਨਹੀਂ ਕਿਆ ਇਸ ਕੰਮ ਦਾ ਪੀਟਰ ਨੂੰ ਪਤਾ ਹੀ ਆ ਵੀ ਹੁਣ ਵੀ ਇਹ ਸਾਡਾ ਕੰਮ ਚੱਲਦਾ ਯਾਰ।
ਆ ਲੋ ਚਲੋ ਭਾਈ ਲੱਗਿਆ।
ਆ ਦੋ ਬੰਦੇ ਲਾ, ਦੋ ਬੰਦੇ ਲਾ।
ਲੈ ਬਈ ਚੱਕੋ ਕੁੱਪੀ। ਬਾ ਹੁਣ ਬਾਈ ਤੇਲ ਲਾ ਕੇ ਚਲੋ ਭਾਈ। ਚੱਲ ਪਿਆ ਜੀ ਕੰਮ, ਹੁਣ ਭਰੀ ਦਾ ਗਿਆ ਛੁਬੜਾ ਫੁੱਲ। ਆ ਲਓ। ਲੋ ਜੀ ਚੱਲ ਪਿਆ। ਲੈ ਬਾਈ ਹਵਾ ਲਾਉਂਦੀ ਸਾਰੇ ਘੁੰਮ ਗਈ। ਹਾਂ ਚਲੋ ਚੱਲ ਰਿਹਾ ਕੰਮ। ਲੋ ਭਾਈ ਚੱਲ ਪਿਆ ਕਣਕ ਦਾ ਕੰਮ। ਆ ਲਓ ਲੋ ਬਾਈ, ਚੱਲ ਪਿਆ ਪ੍ਰੋਪਰ ਕੰਮ ਹੁਣ, ਹਵਾ ਜਾਂਦੀ ਘੁੰਮੀ। ਸੋ ਚਲੋ ਬਾਈ, ਬਾਕੀ ਮੌਸਮ ਤੁਹਾਨੂੰ ਪਤਾ, ਦੇਖੋ ਹਵਾ ਜੀ ਫੇਰ ਚੱਲ ਪਈ, ਇਸ ਕਰਕੇ ਚਲੋ ਬਾਕੀ ਜਿਹੜੇ ਬਾਈ ਹੜੰਬੇ ਪਰ ਲੱਗੇ ਹੋਏ ਉਹਨਾਂ ਖਾਤਰ ਇਹ ਠੀਕ ਆ ਮੌਸਮ। ਧੁੱਪ ਦੇ ਵਿੱਚ ਤੁਹਾਨੂੰ ਪਤਾ ਆ ਲੈ ਬੰਦੇ ਨੇ ਆਉਂਦੀ ਸਾਰੇ ਪਹਿਲਾਂ ਹੀ ਪਾਣੀ ਪੀ ਲਿਆ। ਬਾਕੀ ਬਾਈ ਰੁੱਗਾਂ ਵਾਲਿਆਂ ਦਾ ਜ਼ਿਆਦਾ ਨੇੜੇ ਨੇੜੇ ਜਦੋਂ ਕੰਮ ਚੱਲਦਾ ਬਾਈ, ਫਿਰ ਭਰੀਆਂ ਵਾਲੇ ਖੜ ਜਾਂਦੇ ਇੱਕ ਗੇਲਾਂ। ਆਹ ਦੇਖੋ, ਜਦੋਂ ਜਾਣਾ ਦੂਰ ਕੰਮ ਉਦੋਂ ਫਿਰ ਭੱਜ ਭੱਜ ਕੇ ਭਰੀ ਆਉਣੀ ਆ। ਹਾਂ, ਬਾਕੀ ਕਣਕ ਆ ਬਾਈ ਸੁੱਕੀ ਹੁਣ, ਦੋ ਜਣੇ ਬਾਈ ਰੁੱਗ ਪਰ ਰੱਖਦੇ, ਇੱਕ ਜਣਾ ਦੱਬਦਾ, ਠੀਕ ਨੇ। ਆ ਲਓ ਬਾਕੀ ਬਾਈ ਧੀਰਾ ਬਾਈ ਆਲੇ ਦਾਲੇ ਅੱਜ ਫੋਨ ਬੀਜੀ, ਮੌਸਮ ਨੂੰ ਦੇਖਦੇ ਹੋਏ ਬਾਈ ਤੁਹਾਨੂੰ ਪਤਾ ਚੱਲ ਰਿਹਾ ਜੀ ਕੰਮ।
ਰਸ ਰਸ ਸੁੱਕ ਗਿਆ ਦੇ ਹੈਨਾ,
ਆਹ ਪਾਣੀ ਲੱਗ ਗਿਆ ਥੋੜਾ ਜਿਹਾ ਪਹਿਲਾਂ ਮੈਨੂੰ ਲੱਗਦੀ ਇਹਨੂੰ।
ਆ ਦੇ ਸਾਲਾ ਸੋਹਣਾ ਸੁੱਕ ਗਿਆ।
ਹਾਂ ਹਾਂ, ਹੋਰ ਜ਼ੋਰ ਕਿੰਨਾ ਕੁ ਹੁਣ?
ਹਾਂ
ਕਿ ਜ਼ੋਰ ਨਾ ਪੁੱਛ, ਟਰੈਕਟਰ ਲੈ ਜਾਵੇ ਬੰਦਾ ਘਰ ਤੇ ਹੈ।
ਹਾਂ, ਜ਼ੋਰ ਕਿਆ ਕੁਛ ਪੁੱਛਣਾ ਗਿਆ। ਮੈਂ ਤਾਂ ਕਹਿੰਦਾ ਯਾਰ ਚੱਲ ਬੰਦੇ ਨੂੰ ਸਾਰਿਆਂ ਨੂੰ ਲੇਬਰ ਲੂਬਰ ਮੇਰੀ ਹੋਵੇ ਚੰਗੀ ਗੱਲ ਆ, ਇੰਨੀ ਟੈਨਸ਼ਨ ਨਹੀਂ ਆਉਂਦੀ ਮੈਨੂੰ।
ਹਾਂ ਹਾਂ,
ਇਕੱਲੇ ਬੰਦੇ ਨੂੰ ਬਹੁਤ ਟੈਨਸ਼ਨ ਆ।
ਲੇਬਰ ਤੇਰੇ ਕੋਲ ਹੈ ਨਾ।
ਲੇਬਰ ਮੇਰੇ ਕੋਲੇ ਆ ਵੀ ਕਿਹਦੀ ਕੱਢੀਏ ਕਿਹਦੀ ਛੱਡੀਏ ਯਾਰ, ਸਭ ਬੰਦੇ ਆਪਣੇ ਆ, ਲੇਕਿਨ ਫਿਰ ਵੀ ਲੋਕ ਪਰੇਸ਼ਾਨ ਹੋ ਕੇ ਜਾਂਦੇ ਆ ਯਾਰ।
ਹਾਂ, ਦੁੱਖ ਲੱਗਦਾ ਹੈ ਨਾ।
ਹੋਰ ਯਾਰ ਬਹੁਤ ਬੰਦਾ ਫਿਰ ਦੁੱਖ ਲੱਗਦਾ ਯਾਰ।
ਹਾਂ
ਚਾਰ ਚਾਰ ਬੰਦੇ ਪੰਜ ਪੰਜ ਸਾਰਿਆਂ ਕੋਲ ਹੁੰਦੇ, ਚੱਲ ਕੰਮ ਚੱਲੀ ਜਾਣਾ ਤਾਂ।
ਹੂੰ
ਪਰ ਹੁਣ ਮੈਨੂੰ ਥੋੜ੍ਹੀ ਜਿਹੀ ਇਕੱਲੇ ਨੂੰ ਜ਼ਿਆਦਾ ਖਿੱਚ ਆ।
ਹੂੰ, ਸਹੀ ਗੱਲ ਆ।
ਹੋਰ ਕਿਆ। ਰਾਤ ਮੈਂ 2, 2:30 ਵਜੇ, 1:30 ਵਜੇ ਆਇਆ, 2:30 ਵਜੇ ਆ।
ਫੇਰ ਹੁਣ ਫੇਰ ਚੱਲ ਪਿਆ।
ਹੁਣ ਬੰਦੇ ਠਾਲ ਠੂਲ ਕੇ ਲਿਆਂਦੇ 10 ਵਜੇ ਹੈਂ, ਅਜੇ ਦੋ ਤਿੰਨ ਆਏ ਨਹੀਂ ਹੈਗੇ।
ਹਾਂ,
ਓ ਬਾਬੇ ਓਏ ਕਮਾਲਪੁਰੀਆ, ਉਹਦੀ ਯਾਦਗਾਰ ਬਣਾ ਦੇ ਬੰਦੇ ਦੀ ਯਾਰ।
ਔਰ
ਆ ਜਾ ਉਰੇ
ਅੱਛਾ, ਹਾਂ,
ਆ ਜਾ। ਕਹਿੰਦਾ ਮੇਰੀ ਵੀਡੀਓ ਬਣਾਉਂਦੀ, ਕਹਿੰਦਾ ਅਗਲੇ ਸਾਲ ਪਤਾ ਨਹੀਂ ਰਹਿਣਾ ਕਰੇਗਾ ਨਹੀਂ ਰਹਿਣਾ।
ਉਹਦਾ ਕਿਆ ਪਤਾ, ਤੇਰਾ ਮੇਰਾ ਕਿਆ ਪਤਾ
ਨਹੀਂ ਅਜੇ ਤਾਂ ਮੇਰੇ ਨਾਲ ਸਾਥ ਹੈਗਾ ਇਹਦਾ, ਇਹ ਜਦ ਵੀ ਮੇਰੇ ਗੱਲੇ ਲੱਗਦਾ, ਜਿੰਨਾ ਵੀ ਚਿਰ ਹੋਇਆ ਜਦ ਵੀ ਲੱਗਦਾ ਹੈ।
ਹੈ। ਹੋਰ ਬਾਬੇ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਹਾਂ ਬਾਈ, ਬਾਬਾ ਦਾ ਦੇਖ ਲੈ, ਮਿਹਨਤ ਕਰ ਰਿਹਾ ਨਾਲ ਦੀ ਨਾਲ ਲੱਗ ਕੇ।
ਮਿਹਨਤ ਕਰਦਾ ਜੀ, ਪੂਰੀ ਮਿਹਨਤ ਕਰਦਾ, ਪੂਰੀ ਮਿਹਨਤ ਕਰਦਾ।
ਹੈਂ?
60 ਸਾਲ ਦੀ ਉਮਰ ਆ।
60 ਸਾਲ ਦੀ ਇਹ ਉਮਰ ਤਾਂ ਹਲੇ।
ਹਾਂ, ਚਾਹੇ ਰੋਗਾ ਨੂੰ ਲਾ ਦੇ, ਚਾਹੇ ਭਰੀ ਨੂੰ ਲਾ ਦੇ, ਉਹ ਮੁੰਡਿਆਂ ਨਾਲੋਂ ਵੱਧ ਕੰਮ ਕਰਦਾ, ਤੂੰ ਦੇਖ ਲੈ।
ਹਾਂ ਹਾਂ, ਤੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ।
ਹਜੇ ਉਹ ਟਲਦੇ ਆ, ਇਹ ਬਿਲਕੁਲ ਨਹੀਂ ਟਲਦਾ ਬੰਦਾ, ਇਹੋ ਜਿਹਾ ਬੰਦਾ।
ਹਾਂ, ਅੱਛਾ।
ਹਾਂ, ਤੇ ਖਿੱਚ ਕੇ ਲਿਆਊਗਾ ਉਹਨਾਂ ਨੂੰ।
ਤੇ ਅੱਜ ਬਾਬੇ ਕਣਕ ਸੁੱਕੀ ਆ ਨਾ?
ਹਾਂ, ਚੱਕੀ ਹੈ, ਠੀਕ ਆ, ਕਣਕ ਵਧੀਆ।
ਇਹ ਤਾਂ ਵਿਚਾਰਾ ਪਾਣੀ ਦੇ ਘੁੱਟ ਵਾਲਾ, ਕਦੇ ਸਾਤੇ ਠੰਡਾ ਮਿਲ ਗਿਆ ਤਾਂ ਪੀ ਲੈਣਾ, ਨਹੀਂ ਉਹ ਦੇਖ ਲੈ ਸ਼ਾਮ ਨੂੰ ਉਹਨਾਂ ਨੇ ਆਪਣਾ ਤੰਗੇਵਾ ਵੀ ਲਾਉਣਾ ਇਹਨੇ, ਮੁਸ਼ਕਲ ਆ ਹੈਂ।
ਹਾਂ, ਇਹ ਗਿਆਨੀ ਤਾਂ ਨਹੀਂ ਬੰਦਾ ਨਾ।
ਉਹ ਵੀ ਘਰਾਂ ਟਾਈਮ ਦੇ ਚਲੇ ਗਏ ਤਾਂ ਦੁੱਧ ਦੀ ਘੁੱਟ ਮਿਲ ਜਾਂਦਾ ਇਹਨੂੰ, ਨਹੀਂ ਤਾਂ ਕਰ ਜਾਇਦੇ ਆ।
ਭਰੀ ਜਾ ਕੇ ਦਿਖਾਵਾਂ, ਭਰੀ ਜਾ ਕੇ ਦਿਖਾਵਾਂ।
ਹੈਂ, ਆ ਸਹੀ ਗੱਲ ਹੈ।
ਚੱਕ ਦੇ ਫਿਰ ਲਾ।
ਆ ਦੇਖੋ ਬਾਈ, ਇਹ ਆ ਲੋ ਚੱਕਦਾ ਬਾਈ ਬਾਬਾ ਕੱਲਾ ਭਰੀ। ਤੇ ਚਲੋ ਚੱਲ ਰਿਹਾ ਕੰਮ। ਲਾਣ ਸੁੱਕਾ ਬਾਈ, ਲਾਣ ਸੁੱਕਾ ਹਨਾ?
ਹਾਂ, ਰਾਤੇ ਗੰਡਾਸੇ ਲਾਏ ਪਏ ਆ ਉਹ ਰਾਤ ਵਾਲੇ।
ਹਾਂ, ਅੱਛਾ,
ਮੈਂ ਕਿਹਾ ਚੱਲ ਕੱਢ ਲੈਣਾ, ਜਾਨੂੰ ਚਾਹ ਚੂ ਆਉਂਦੀ ਆ ਫਿਰ।
ਹਾਂ ਆ ਲੋ, ਚਲੋ ਜੀ ਚੱਲ ਰਿਹਾ ਕੰਮ।
ਉਹ ਵੀ ਟਾਈਮ।
ਲੋ ਬਾਈ, ਪੈਪ ਦਵਾਈ ਦਾ ਕੰਮ ਸ਼ੁਰੂ ਹੋ ਗਿਆ। ਸਮਾਨ ਸਾਰਾ ਲੱਦਣ ਲੱਗੇ ਤੇ ਆ ਪਏ ਪੈਪ, ਕੱਲਾ ਕੱਲਾ ਲੱਦ ਹੋ ਰਿਹਾ। ਹਾਂ, ਵਜਨ ਤਾਂ ਨਹੀਂ ਲਾਲੂ, ਲਾਲੂ ਪ੍ਰਸਾਦ, ਵਜਨ ਤਾਂ ਨਹੀਂ
ਵਜ਼ਨ ਹੈ, ਪੈਪ ਤਗੜਾ ਹੈ।
ਤਗੜਾ ਹੈ ਨਾ?
30-35 ਕਿਲੋ ਹੈ।
ਹਾਂ, ਲੈ ਬਾਈ ਆ ਸਮਾਨ, ਬਾਕੀ ਤੁਹਾਨੂੰ JCB ਕੋਲ ਜਾ ਕੇ ਵੀ ਦਿਖਾਵਾਂਗੇ। ਆ ਪਈਆਂ ਬਾਈ ਐਲਬੋ ਟੀ, ਉਹ ਸਲੋਸ਼ਨ ਪਿਆ ਤੇ ਪੈਪ ਚਿੱਟਾ ਜੀ, 8 ਇੰਚੀ ਪਾਈਪ ਲਾਈਨ ਦਬਾਉਣੀ ਹੈ। ਇਹ ਲਿਆਂਦੇ ਪਏ ਤੇ ਘਰ ਪਹਿਲਾਂ ਹੀ। ਆ ਲਓ, ਚਲੋ ਐਨ ਆਰਾਮ ਨਾਲ। ਹਾਂ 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 ਹਾਂ, ਪੂਰੇ ਪੂਰੇ ਕਰਕੇ ਲਾ ਲਾ ਹੇਠਾਂ ਪਹਿਲਾਂ ਐਨ। ਹਾਂ ਹਾਂ, ਇੱਥੇ ਕਿਨਾਰੀ ਦਾ ਹੀ ਆਪਾਂ ਨੂੰ ਜ਼ਿਆਦਾ ਉਰੇ ਪਰਾਲੀ ਲੱਗ ਗਈ ਆਪਣੀ, ਠੀਕ ਨੀ? ਅੱਗੇ ਤਾਂ ਨਹੀਂ ਲਾਲਟਨ ਕੋਈ ਹੈਗੀ ਪਰਾਲੀ ਦੀ ਲੋੜ ਹਨਾ?
ਨਹੀਂ, ਅੱਗੇ ਨਹੀਂ ਹੈ।
ਇੱਥੇ ਹੀ ਆ ਬਾਈ ਜ਼ਿਆਦਾ। ਆਹ ਤਾਂ ਟਰਾਲੇ ਦਾ ਉਰੇ ਆਹ ਪੱਤੀ
ਬੱਤੀ ਕਰਕੇ ਦੇਣਾ ਪੈਂਦਾ।
ਪੱਤੀ ਕਰਕੇ। ਹਾਂ, ਚੱਲ ਵੀ ਚੱਲ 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 ਚੱਲ।
ये भी नहीं लगेगा।
ਹੈਂ,
पल्ला भी देके।
ਹੂੰ, ਪੂਰੇ ਕਰ ਲਾ ਬਰਾਬਰੇ ਬਰਾਬਰ ਪਹਿਲਾਂ ਸਾਰੇ ਟਰਾਲੇ 'ਚ, ਤੇਰਾ ਤਿਲਕ ਕੇ ਹੇਠਾਂ ਨੂੰ ਆਈ ਜਾਣਾ। ਬਰਾਬਰੇ ਬਰਾਬਰ ਪੂਰੇ ਕਰ ਲਾ ਸਾਰੇ ਇੱਕ ਗੇਲਾ। ਪੈਪ ਖਾਸੇ ਆ ਇਹ, ਪੂਰਾ ਟਰਾਲਾ ਭਰ ਜਾਣਾ ਐਨ।
ਦੇਖ ਲਾ ਹੁਣ ਉੱਥੇ ਪਏ ਲੱਗਦੇ ਘੱਟ ਹੈ, ਪਰ ਟਰਾਲਾ ਪੂਰਾ ਉੱਪਰ ਤੱਕ ਭਰ ਜਾਣਾ ਲਾਲਟਣ। ਹੇਠਾਂ ਲਾ ਲਈ ਪਹਿਲਾਂ ਹੁਣ, ਫਿਰ ਉੱਪਰ ਇੱਕ ਸਾਈਡ ਛੱਡ ਦੀ, ਉੱਪਰ ਲਾ ਲਈ ਫਿਰ। ਹਾਂ ਹਾਂ ਚੱਲ ਹੇਠਾਂ ਲਾਈ ਇਹਨੂੰ, ਇਹ ਇੱਕਣਾ। ਹਾਂ ਚੱਲ ਠੀਕ ਆ। ਚਲੋ ਬਾਈ ਚੱਲਦਾ ਕੰਮ। ਲੋ ਬਾਈ ਖੇਤ 'ਚ ਪਹੁੰਚ ਗਏ, ਲਾਗੇ ਪੈਪ ਉਤਰਨ ਤੇ ਉਹ ਬਾਈ ਬਾਈ ਦੱਬਣੇ ਵਾਲੇ ਨਾਲ ਦੀ ਨਾਲ ਪੈਪ ਲਾਈਨ ਦਵਾਈ ਚੱਲ ਰਹੀ ਤੇ ਇੱਧਰ JCB ਬਾਈ ਕੱਢ ਰਹੀ ਹੈ ਟੋਆ ਜਿਹਦੇ ਵਿੱਚ ਪਾਈਪ ਲਾਈਨ ਦੱਬ ਆਉਣੀ ਹੈ। ਤੇ ਇੱਧਰ ਬਾਈ ਬਾਈ ਆਪਣਾ ਨਾਲ ਦੀ ਨਾਲੇ ਚੱਲੀ ਜਾਂਦੇ ਆ। ਚੱਲ ਰਹੀ ਬਾਈ JCB। JCB ਵੀ ਨਵੀਂ ਆ ਬਾਈ, ਆਵਾਜ਼ ਜਮਾ ਨਹੀਂ। ਹਲੋ ਬਾਈ 4 ਫੁੱਟ ਡੂੰਘਾਈ ਪੱਟ ਹੋ ਰਹੀ ਹੈ ਪੂਰੀ। ਉਹ ਉੱਥੇ ਤੇ ਆਉਣੀ ਆ ਬਾਈ ਲਾਈਨ। ਆਏ ਆਏ ਚਲੋ ਚੱਲ ਪਿਆ ਜੀ ਕੰਮ, ਬਾਕੀ ਦਿਖਾਉਂਦੇ ਆ। ਲਓ ਬਾਈ ਪਾਈਪ ਲਾਈਨ ਵਿਛ ਗਈ ਉੱਪਰ, ਉਹ ਦੇਖੋ ਆ ਗਿਆ ਨਾਲ ਦੀ ਨਾਲ ਬਾਈ ਉਹ ਵਿੱਚ JCB ਪੱਟ ਵੀ ਰਹੀ ਆ। ਚਲੋ ਬਾਕੀ ਬਾਈ ਮੌਸਮ ਬੱਦਲਬਾਈ ਵਾਲਾ ਹੋਈ ਜਾਂਦਾ। ਆ ਲਓ ਇੱਧਰ ਨੂੰ ਵੀ ਸਾਰੀ ਤੇ ਆਹ ਚਲੋ ਬਾਕੀ ਚੱਲੀ ਜਾਂਦਾ ਕੰਮ ਬਾਈ।